ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਮੈਂ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈਗੀ ਹੈ ਅੰਜੀਰ ਦੀ। ਦੇਖੋ, ਮੈਂ ਅੰਜੀਰ ਦੇ ਬੂਟੇ ਕੋਲ ਖੜ੍ਹਾ, ਇਹ ਅੰਜੀਰ ਦੇ ਫਲ ਨੇ। ਤੇ ਦੇਖੋ, ਇਹ ਮੈਡਮ ਜੀ ਹੈ, ਉਹ ਅੰਜੀਰ ਦੇ ਬੂਟੇ ਨੂੰ ਵੀ ਇਹ ਅੰਜੀਰ ਦੇ ਫਲ ਨੇ, ਇਹਦੇ ਕੀ ਕੀ ਗੁਣ ਹੈ, ਇਸ ਬਾਰੇ ਮੈਂ ਤੁਹਾਨੂੰ ਦੱਸੂੰਗਾ। ਦੇਖੋ, ਇਹਦਾ ਪੱਤਾ ਦੇਖੋ, ਇਹ ਚੌੜੇ ਰੰਗ ਦਾ ਪੱਤਾ ਹੁੰਦਾ। ਬਾਕੀ ਦੇਖੋ, ਇਹ ਘਰ ਦੇ ਵਿੱਚ ਹੀ ਗਾਰਡਨ ਕੀਤੀ ਹੋਈ ਹੈ। ਮੈਂ ਬਹੁਤ ਖੁਸ਼ ਹੋਇਆ ਵੀ ਇਹ ਗਾਰਡਨ ਘਰ ਕੀਤੀ ਹੋਈ ਹੈ। ਔਰ ਦੇਖੋ, ਇਹ ਅੰਜੀਰ ਦੇ, ਦੇਖੋ, ਇਹ ਅੰਜੀਰ ਲੱਗੀ ਹੋਈ ਹੈ। ਮੈਂ ਹੁਣ ਤੁਹਾਨੂੰ ਇਹਦੇ ਗੁਣ ਦੱਸਾਂਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਮੈਂ ਅੰਜੀਰ ਦੇ ਬੂਟੇ ਨੂੰ ਆਲਰੇਡੀ ਪਹਿਲੇ ਹੀ ਦੱਸ ਚੁੱਕਾ ਹਾਂ। ਤੇ ਇਹ ਜਿਹੜਾ ਅੰਜੀਰ ਦਾ ਬੂਟਾ ਹੈ, ਅੰਜੀਰ ਹੈ ਜਿਹਨੂੰ ਮਤਲਬ ਖਾਂਦੇ ਹਾਂ ਅਸੀਂ, ਇਹਨੂੰ ਸਵਰਗਾਂ ਦਾ ਫਲ ਕਹਿੰਦੇ ਹਨ। ਤੇ ਅੰਜੀਰ ਜਿਹੜਾ ਉਹ ਮਰਦਾਨਾ ਤਾਕਤ ਲਈ ਸੁਪਰ ਫੂਡ ਹੈ। ਇਸ ਤੋਂ ਇਲਾਵਾ ਸ਼ੂਗਰ ਦੇ ਮਰੀਜ਼ਾਂ ਲਈ ਅੰਜੀਰ ਜਿਹੜੀ ਹੈ, ਉਹ ਰਾਤ ਨੂੰ ਦੋ ਅੰਜੀਰਾਂ ਪਾਣੀ ਦੇ ਵਿੱਚ ਭਿਉਂ ਕੇ ਸੁਬਾਹ ਉਹਦਾ ਪਾਣੀ ਵੀ ਪੀਓ ਤੇ ਅੰਜੀਰ ਵੀ ਖਾਓ। ਇਸ ਵਿੱਚ ਸ਼ੂਗਰ ਬਹੁਤ ਘੱਟ ਹੁੰਦੀ ਹੈ। ਬਾਕੀ ਜਦੋਂ ਵੀ ਅੰਜੀਰ ਖਾਣੀ ਹੈ, ਇਸ ਨੂੰ ਪਾਣੀ ਦੇ ਵਿੱਚ ਭਿਉਂ ਕੇ ਖਾਣੀ ਹੈ ਤੇ ਸੁਬਾਹ ਖਾਣੀ ਹੈ। ਅਗਰ ਤੁਸੀਂ ਇਸ ਨੂੰ ਦੁਪਹਿਰ ਨੂੰ ਦੁੱਧ ਦੇ ਵਿੱਚ ਭਿਉਂ ਦਿੰਦੇ ਹੋ ਤੇ ਰਾਤ ਨੂੰ ਇਸ ਨੂੰ ਉਬਾਲ ਕੇ ਤੁਸੀਂ ਪੀਂਦੇ ਹੋ, ਖਾਂਦੇ ਹੋ, ਤੇ ਇਹਦੇ ਨਾਲ ਸੁਬਾਹ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਅਗਰ ਤੁਸੀਂ ਸੁੱਕੀ ਅੰਜੀਰ ਖਾਂਦੇ ਹੋ ਤਾਂ ਇਸ ਦੇ ਵਿੱਚ 50% ਜਿਹੜੇ ਗੁਣ ਨੇ ਉਹ ਘੱਟ ਜਾਂਦੇ ਹਨ, ਤੇ ਜੇ ਤੁਸੀਂ ਭਿਉਂ ਕੇ ਖਾਂਦੇ ਹੋ ਤੇ ਤੁਹਾਨੂੰ ਇਸ ਦੇ 100% ਗੁਣ ਜਿਹੜੇ ਆ ਉਹ ਮਿਲਣਗੇ। ਅੰਜੀਰ ਵਿੱਚ ਸ਼ੂਗਰ ਦੀ ਮਾਤਰਾ ਬਹੁਤ ਘੱਟ ਹੋਣ ਕਰਕੇ ਰੋਜ਼ਾਨਾ ਤਿੰਨ ਅੰਜੀਰਾਂ ਵੀ ਭਿਉਂ ਕੇ ਤੁਸੀਂ ਖਾ ਸਕਦੇ ਹੋ। ਬਾਕੀ ਰਹੀ ਗੱਲ ਵਾਲਾਂ ਦੀ, ਜਿਨ੍ਹਾਂ ਦੇ ਵਾਲ ਝੜਦੇ ਆ ਜਾਂ ਵਾਲ ਦੋ ਮੂੰਹੇ ਆ ਜਾਂ ਜਿਨ੍ਹਾਂ ਦੇ ਵਾਲ ਬਹੁਤ ਘੱਟ ਨੇ, ਤੇ ਤੁਸੀਂ ਤਿੰਨ ਚਾਰ ਅੰਜੀਰਾਂ ਭਿਉਂ ਕੇ ਤੇ ਉਸ ਨੂੰ ਤੁਸੀਂ ਸੁਬਹ ਖਾਣਾ ਹੈ ਤੇ ਜਿਹੜਾ ਉਹਦਾ ਪਾਣੀ ਹੈ, ਉਸ ਦੇ ਨਾਲ ਤੁਸੀਂ ਕੇਸੀ ਇਸ਼ਨਾਨ ਕਰਨਾ ਹੈ ਤੇ ਇਹ ਲਗਾਤਾਰ 3 ਮਹੀਨੇ ਕਰਨਾ ਹੈ ਤੇ ਤੁਹਾਡੇ ਜਿਹੜੇ ਵਾਲ ਝੜਦੇ ਹਨ, ਉਹ ਵੀ ਬੰਦ ਹੋ ਜਾਣਗੇ। ਸਰਦੀਆਂ ਵਿੱਚ ਅੰਜੀਰ ਦੁੱਧ ਵਿੱਚ ਭਿਉਂ ਕੇ ਖਾਣੀ ਚਾਹੀਦੀ ਹੈ। ਬਾਕੀ ਅੰਜੀਰ ਵਿੱਚ vitamin, potassium, copper, magnesium, zinc ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ, ਪਰ ਇਸ ਨੂੰ ਰਾਤ ਨੂੰ ਹੀ ਭਿਉਂ ਕੇ ਤੇ ਸੁਬਹ ਖਾਣੀ ਚਾਹੀਦੀ ਹੈ। ਅੰਜੀਰ ਜਿਹੜੀ ਹੈ, ਇਹਦੀ ਤਸੀਰ ਗਰਮ ਹੁੰਦੀ ਹੈ, ਪਰ ਜਦੋਂ ਅਸੀਂ ਇਸ ਨੂੰ ਭਿਉਂ ਲੈਂਦੇ ਹਾਂ, ਇਹਦੀ ਤਸੀਰ ਜਿਹੜੀ ਹੈ ਉਹ ਬਦਲ ਜਾਂਦੀ ਹੈ। ਬਾਕੀ ਜਿਸ ਆਦਮੀ ਦਾ ਵਜ਼ਨ ਘੱਟ ਹੈ, ਉਸ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਤੇ ਜਿਸ ਆਦਮੀ ਦਾ ਵਜ਼ਨ ਜ਼ਿਆਦਾ ਹੈ, ਉਸ ਨੂੰ ਵੀ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਅਗਰ ਤੁਸੀਂ ਜ਼ਿਆਦਾ ਅੰਜੀਰ ਖਾਓਗੇ ਤਾਂ ਇਹ ਤੁਹਾਡਾ ਨੁਕਸਾਨ ਵੀ ਕਰ ਸਕਦੀ ਹੈ। ਬਾਕੀ ਕੋਸ਼ਿਸ਼ ਕਰੋ, ਜਿਨ੍ਹਾਂ ਨੂੰ ਨੀਂਦਰ ਨਹੀਂ ਆਉਂਦੀ, ਉਹਨੂੰ ਗਰਮ ਦੁੱਧ ਦੇ ਵਿੱਚ ਦੋ ਅੰਜੀਰਾਂ ਉਬਾਲ ਕੇ ਰਾਤ ਨੂੰ ਲਓ, ਤੁਹਾਨੂੰ ਨੀਂਦ ਜਿਹੜੀ ਹੈ ਉਹ ਆ ਜਾਏਗੀ। ਇਹ ਲਗਾਤਾਰ 3-4 ਦਿਨ ਪ੍ਰੋਸੈਸ ਹੈ, ਇਹਨੂੰ ਕਰੋ। ਅਸਥਮਾ ਦੇ ਰੋਗੀਆਂ ਲਈ ਇਹ ਬਹੁਤ ਵਧੀਆ ਹੈ, ਜਿਨ੍ਹਾਂ ਨੂੰ ਸਾਹ ਚੜ੍ਹਦਾ ਹੈ ਜਾਂ ਜਿਹੜੇ ਬਹੁਤ ਘੱਟ ਚੱਲ ਫਿਰ ਸਕਦੇ ਹਨ ਜਾਂ ਥਕਾਵਟ ਰਹਿੰਦੀ ਹੈ, ਉਹਨਾਂ ਲਈ ਇਹ ਵਰਦਾਨ ਹੈ। ਰੋਜ਼ਾਨਾ ਦੋ ਅੰਜੀਰਾਂ ਭਿਉਂ ਕੇ ਉਹਨਾਂ ਨੂੰ ਖਾਣੀਆਂ ਚਾਹੀਦੀਆਂ ਹਨ। ਤੇ ਬਾਕੀ ਜਿਹੜੇ ਚੜ੍ਹਾਈ ਚੜ੍ਹਨ ਲੱਗਿਆਂ ਸਾਹ ਫੁੱਲਦਾ ਹੈ, ਉਹਨਾਂ ਲਈ ਵੀ ਅੰਜੀਰ ਜਿਹੜੀ ਹੈ ਇਹ ਬਹੁਤ ਵਧੀਆ ਹੈ। ਖਾਂਸੀ ਵਾਸਤੇ ਵੀ ਅੰਜੀਰ ਬਹੁਤ ਵਧੀਆ ਹੈ। ਜਿਨ੍ਹਾਂ ਲੋਕਾਂ ਨੂੰ ਆਮ ਤੌਰ 'ਤੇ ਪੈਰਾਂ ਵਿੱਚ ਦਰਦ ਹੁੰਦੀ ਹੈ, ਗੋਡਿਆਂ 'ਚ ਦਰਦ ਹੁੰਦੀ ਹੈ, ਮਾਸਪੇਸ਼ੀਆਂ ਦਰਦ ਕਰਦੀਆਂ ਨੇ, ਉਹਨਾਂ ਨੂੰ ਇਹ ਅੰਜੀਰ ਖਾਣੀ ਚਾਹੀਦੀ ਹੈ। ਬਾਕੀ ਕਬਜ਼ ਦੇ ਮਰੀਜ਼ਾਂ ਲਈ ਅਤੇ ਬਵਾਸੀਰ ਦੇ ਲਈ ਇਹ ਬਹੁਤ ਵਧੀਆ ਹੈ। ਜਿਨ੍ਹਾਂ ਨੂੰ ਕਬਜ਼ ਰਹਿੰਦੀ ਹੈ, ਉਹ ਇਸ ਨੂੰ ਦੁਪਹਿਰ ਨੂੰ ਭਿਉਂ ਦੇਣ ਤੇ ਸ਼ਾਮਾਂ ਨੂੰ ਇਹਨੂੰ ਖਾਣਾ ਚਾਹੀਦਾ ਹੈ ਤੇ ਸਵੇਰੇ ਉਹਨੂੰ ਕਬਜ਼ ਜਿਹੜੀ ਆ ਉਹ ਨਹੀਂ ਰਹੇਗੀ। ਅੰਜੀਰ ਜਿਹੜੀ ਆ ਉਹ ਆਮ ਤੌਰ 'ਤੇ ਖੂਨ ਨੂੰ ਵਧਾਉਂਦੀ ਹੈ ਤੇ ਖੂਨ ਨੂੰ ਵੀ ਸਾਫ਼ ਕਰਦੀ ਹੈ। ਅੰਜੀਰ ਖਾਣ ਨਾਲ ਟੈਨਸ਼ਨ ਘੱਟ ਜਾਂਦੀ ਹੈ ਤੇ ਦਿਮਾਗ ਜਿਹੜਾ ਉਹ ਠੰਡਾ ਰਹਿੰਦਾ ਹੈ, ਕਿਉਂਕਿ ਇਸ ਵਿੱਚ ਸੋਡੀਅਮ ਤੇ ਫਾਈਬਰ ਜਿਹੜਾ ਉਹ ਬਹੁਤ ਹੁੰਦਾ ਹੈ।
ਦਿਲ ਦੇ ਮਰੀਜ਼ਾਂ ਲਈ ਬਹੁਤ ਹੀ ਇਹ ਵਧੀਆ ਹੈ। ਬਾਕੀ ਮੈਂ ਪਹਿਲੇ ਵੀ ਦੱਸ ਚੁੱਕਾ ਹਾਂ ਵੀ ਜਿਨ੍ਹਾਂ ਦਾ ਭਾਰ ਘੱਟ ਹੈ, ਉਹਨਾਂ ਨੂੰ ਆਮ ਤੌਰ 'ਤੇ ਇਹ ਖਾਣ ਲਈ 6 ਤੋਂ 7 ਅੰਜੀਰਾਂ ਭਿਉਣੀਆਂ ਚਾਹੀਦੀਆਂ ਹਨ ਅਤੇ ਉਹਦਾ ਪਾਣੀ ਵੀ ਪੀਣਾ ਚਾਹੀਦਾ, ਸੁਬਾਹ ਖਾਣੀਆਂ ਚਾਹੀਦੀਆਂ ਹਨ। ਅਤੇ ਜਿਨ੍ਹਾਂ ਦਾ ਭਾਰ ਜ਼ਿਆਦਾ ਹੈ, ਉਹਨਾਂ ਨੂੰ ਦੋ ਜਾਂ ਤਿੰਨ ਤੋਂ ਵੱਧ ਅੰਜੀਰਾਂ ਨਹੀਂ ਖਾਣੀਆਂ ਚਾਹੀਦੀਆਂ। ਬਾਕੀ ਇਸ ਵਿੱਚ ਫਾਈਬਰ ਜ਼ਿਆਦਾ ਹੋਣ ਕਰਕੇ ਭਾਰ ਇਸ ਕਰਕੇ ਹੀ ਘੱਟ ਜਾਂਦਾ ਹੈ। ਦੁਨੀਆ ਦੀ ਸਭ ਤੋਂ ਤਾਕਤਵਰ ਜਿਹੜੀ ਆ ਫਲ ਹੈ, ਉਹ ਅੰਜੀਰ ਹੈ। ਇਸ ਤੋਂ ਇਲਾਵਾ ਜਦੋਂ ਜੋ ਵੀ ਪਹਿਲੇ ਭਗਤੀ ਕਰਦੇ ਸੀ, ਉਹ ਇਸ ਦਾ ਹੀ ਇਸਤੇਮਾਲ ਕਰਦੇ ਸੀ। ਅਗਰ ਤੁਹਾਡੇ ਜੋੜਾਂ ਵਿੱਚ ਦਰਦ ਜਾਂ ਸਾਇਟਿਕਾ ਦੀ ਦਰਦ ਹੈ, ਤਾਂ ਇਸ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਅੰਜੀਰ ਜਿਹੜੀ ਹੈ, ਦਿਲ ਦੇ ਰੋਗੀਆਂ ਲਈ ਵਰਦਾਨ ਹੈ। ਅੰਜੀਰ ਅੰਤੜੀਆਂ ਨੂੰ ਮਜ਼ਬੂਤ ਕਰਦੀ ਹੈ ਅਤੇ ਬਿਮਾਰੀਆਂ ਤੋਂ ਬਚਾਉਂਦੀ ਹੈ। ਅਗਰ ਅੰਜੀਰ ਭਿਓ ਕੇ ਖਾਂਦੇ ਹੋ ਤਾਂ 100% ਇਹਦਾ ਫਾਇਦਾ ਹੁੰਦਾ ਹੈ। ਔਰਤਾਂ ਅੰਜੀਰ ਨੂੰ ਦੋ ਅੰਜੀਰਾਂ ਅਤੇ ਦੋ ਬਦਾਮ, ਦੋ ਕਾਜੂ, ਦੋ ਅਖਰੋਟ ਦੀ ਗਿਰੀ ਭਿਉਂ ਕੇ ਖਾਣੀ ਚਾਹੀਦੀ ਹੈ। ਜੋੜਾਂ ਦੇ ਦਰਦ ਦੂਰ ਕਰਨ ਲਈ ਦੋ ਤਿੰਨ ਅੰਜੀਰਾਂ ਭਿਉਂ ਕੇ ਖਾਣੀਆਂ ਚਾਹੀਦੀਆਂ ਹਨ। ਅਤੇ ਜੇ ਅਗਰ ਤੁਸੀਂ ਅਲਸੀ ਖਾਂਦੇ ਹੋ ਤਾਂ ਉਸ ਨੂੰ ਨਹੀਂ ਭਿਉਂ ਕੇ ਖਾਣਾ, ਉਸ ਨੂੰ ਭਿਉਂ ਕੇ ਨਹੀਂ ਖਾਣਾ, ਤੁਸੀਂ ਅੰਜੀਰ ਨੂੰ ਹੀ ਭਿਉਂ ਕੇ ਖਾਣਾ ਹੈ। ਜਿਨ੍ਹਾਂ ਨੂੰ ਕੋਈ ਬਿਮਾਰੀ ਵੀ ਨਹੀਂ ਹੈ, ਉਹ ਵੀ ਦੋ ਅੰਜੀਰਾਂ ਜਿਹੜੀਆਂ ਉਹ ਖਾ ਸਕਦੇ ਆ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਯੂਰਿਕ ਐਸਿਡ ਬਹੁਤ ਵੱਧ ਜਾਂਦਾ ਹੈ, ਅਤੇ ਉਸ ਨੂੰ ਇਹ ਠੀਕ ਕਰਨ ਵਾਸਤੇ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ। ਜਿਨ੍ਹਾਂ ਭੈਣਾਂ ਦੇ ਚਿਹਰੇ 'ਤੇ ਅਣਚਾਹੇ ਵਾਲ ਆ ਜਾਂਦੇ ਹਨ, ਉਹਨਾਂ ਨੂੰ ਵੀ ਇਸ ਦਾ ਸੇਵਨ ਕਰਨਾ ਚਾਹੀਦਾ ਹੈ ਅਤੇ ਉਹਨਾਂ ਨੂੰ ਭਿਉਂ ਕੇ ਹੀ ਖਾਣਾ ਚਾਹੀਦਾ ਹੈ, ਕਿਉਂਕਿ ਇਹਦਾ ਫਾਈਬਰ ਨਰਮ ਹੋ ਜਾਂਦਾ ਹੈ, ਪਾਚਨ ਕਿਰਿਆ ਜਿਹੜੀ ਉਹ ਬੜੀ ਆਸਾਨੀ ਨਾਲ ਹੋ ਜਾਂਦੀ ਹੈ ਅਤੇ ਕਬਜ਼, ਬਵਾਸੀਰ ਤੇ ਬਿਲਕੁਲ ਹੀ ਖਤਮ ਹੋ ਜਾਂਦੀ ਹੈ ਅਤੇ ਖੂਨ ਦੀ ਕਮੀ ਵੀ ਇਹਦੇ ਨਾਲ ਠੀਕ ਹੋ ਜਾਂਦੀ ਹੈ। ਅਗਰ ਤੁਹਾਡੇ ਕਿਸੇ ਵੀ ਅੰਗ 'ਤੇ ਸੋਜ ਨਹੀਂ ਘਟਦੀ, ਤਾਂ ਰੋਜ਼ਾਨਾ ਦੋ ਤਿੰਨ ਅੰਜੀਰਾਂ ਭਿਉਂ ਕੇ ਲਓ ਅਤੇ ਲਗਾਤਾਰ ਇੱਕ ਮਹੀਨਾ ਲਓ, ਤੁਹਾਡੀ ਸੋਜ ਜਿਹੜੀ ਹੈ ਉਹ ਖਤਮ ਹੋ ਜਾਏਗੀ। ਜਿਨ੍ਹਾਂ ਭੈਣਾਂ ਦੀ ਮਾਹਵਾਰੀ ਵੇਲੇ ਤਕਲੀਫ ਜ਼ਿਆਦਾ ਹੁੰਦੀ ਹੈ, ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਤੁਸੀਂ ਇਸ ਨੂੰ ਦੁੱਧ ਵਿੱਚ ਵੀ ਪਾ ਕੇ ਸੇਵਨ ਕਰ ਸਕਦੇ ਹੋ। ਅੰਜੀਰ ਖਾਣ ਨਾਲ ਦਿਲ ਦੇ ਰੋਗੀ ਜਿਹੜੇ ਆ, ਉਹਨਾਂ ਦੀ ਸਿਹਤ ਜਿਹੜੀ ਹੈ ਉਹ ਠੀਕ ਰਹਿੰਦੀ ਹੈ। ਬਾਕੀ ਜਿਨ੍ਹਾਂ ਲੋਕਾਂ ਦਾ ਸਰੀਰ ਟੁੱਟਿਆ ਭੱਜਿਆ ਰਹਿੰਦਾ, ਥਕਾਵਟ ਰਹਿੰਦੀ ਹੈ ਤੇ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਸੁੱਤੇ ਰਹਿੰਦੇ ਨੇ, ਉਹਨਾਂ ਨੂੰ ਅੰਜੀਰਾਂ ਜਿਹੜੀਆਂ ਨੇ ਉਹ ਖਾਣੀਆਂ ਚਾਹੀਦੀਆਂ ਨੇ। ਬਾਕੀ ਅੰਜੀਰ ਖਾਣ ਨਾਲ ਚਿਹਰੇ 'ਤੇ ਗਲੋ ਰਹਿੰਦੀ ਹੈ, ਝੁਰੜੀਆਂ ਵੀ ਉਹ ਖਤਮ ਹੋ ਜਾਂਦੀਆਂ ਹਨ। ਇਹਦੇ ਨੁਕਸਾਨ ਕੀ ਹੈ? ਸ਼ੂਗਰ ਦੇ ਮਰੀਜ਼ ਜਿਹੜੇ ਨੇ ਉਹ ਜ਼ਿਆਦਾ ਨਾ ਖਾਣ। ਬਾਕੀ ਜਿਨ੍ਹਾਂ ਦਾ ਭਾਰ ਜ਼ਿਆਦਾ ਹੈ, ਉਹਨਾਂ ਨੂੰ ਇਹਦਾ ਸੇਵਨ ਜਿਹੜਾ ਉਹ ਬਹੁਤ ਘੱਟ ਕਰਨਾ ਚਾਹੀਦਾ ਹੈ। ਅਗਰ ਜ਼ਿਆਦਾ ਲੈਂਦੇ ਹੋ ਤਾਂ ਟੱਟੀਆਂ ਲੱਗ ਸਕਦੀਆਂ ਹਨ, ਚੱਕਰ ਆ ਸਕਦੇ ਹਨ, BP high ਹੋ ਸਕਦਾ ਹੈ, ਅੱਖਾਂ 'ਚੋਂ ਖੂਨ ਵਗ ਸਕਦਾ ਹੈ ਤੇ ਇਹਦੇ ਨਾਲ ਨਸਾਂ ਟਾਈਟ ਹੋਣ ਕਰਕੇ ਅਟੈਕ ਵੀ ਹੋ ਸਕਦਾ ਹੈ ਤੇ ਇਸ ਤੋਂ ਇਲਾਵਾ ਖੂਨ ਬੰਦ ਹੋ ਸਕਦਾ ਹੈ, ਅਫਾਰਾ ਹੋ ਸਕਦਾ ਹੈ, ਐਲਰਜੀ ਹੋ ਸਕਦੀ ਹੈ। ਤੇ ਜੇ ਅਗਰ ਤੁਸੀਂ ਇਸ ਨੂੰ ਰੋਜ਼ਾਨਾ ਖੁਰਾਕ ਸਮਝ ਕੇ ਖਾਂਦੇ ਹੋ ਤਾਂ ਤੁਹਾਨੂੰ ਇਹਦਾ ਇੱਕ ਮਹੀਨੇ ਦੇ ਵਿੱਚ ਹੀ ਰਿਜ਼ਲਟ ਜਿਹੜਾ ਉਹ ਤੁਹਾਨੂੰ ਦੇ ਦੇਗਾ। ਬਾਕੀ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ ਤਾਂ ਕਿ ਵੱਧ ਤੋਂ ਵੱਧ ਲੋਕ ਅੰਜੀਰ ਖਾ ਸਕਣ ਤੇ ਇਹਦਾ ਬੈਨੀਫਿਟ ਲੈ ਸਕਣ। ਸਤਿ ਸ਼੍ਰੀ ਅਕਾਲ।